ਤੁਹਾਡੀ ਚਿੱਠੀ ਮਿਲੀ। ਜੋ ਤੁਸਾਂ ਲਿਖਿਆ ਹੈ ਉਹ ਕੁਝ ਪੜ੍ਹ ਕੇ ਨਾ ਤੇ ਮੈਨੂੰ ਦੁੱਖ ਹੋਇਆ ਤੇ ਨਾ ਹੈਰਾਨੀ। ਦਰਅਸਲ ਸੰਸਾਰ ਵਿੱਚ ਬੁਰਾਈ ਬਹੁਤ ਹੈ। ਜਦੋਂ ਅਸੀਂ ਕਿਤੇ ਆਸ ਰੱਖੀਏ ਤੇ ਨਿਕਲੇ ਆਸ ਦੇ ਉਲਟ, ਤਾਂ ਫਿਰ ਦਿਲ ਉਦਾਸ ਹੋ ਜਾਂਦਾ ਹੈ। ਪਰ ਇਹ ਕੋਈ ਹੈਰਾਨੀ ਵਾਲੀ ਗੱਲ ਤੇ ਨਹੀਂ। ਆਪਣੀ ਆਸ ਪੂਰੀ ਨਾ ਹੋਣ ਕਰਕੇ ਸਾਡਾ ਦਿਲ ਟੁੱਟ ਜਾਂਦਾ ਹੈ। ਅਸੀਂ ਵੱਧ ਮਿਹਨਤ ਵਾਲਾ ਕੰਮ ਵੇਖ ਕੇ ਜੀ ਚੁਰਾਉਣੇ ਆ, ਜਿਸ ਕਰਕੇ ਅਸੀਂ ਧੁਤਕਾਰ ਦੇਣਾ ਦਾਰੂ ਸਮਝਨੇ ਆ ਜਾਂ ਸਖਤੀ ਅਤੇ ਕਠੋਰਤਾ ਸਜ਼ਾ ਦੀ ਸ਼ਕਲ ਵਿੱਚ ਦੇ ਕੇ ਸੁਧਾਰ ਦਾ ਪ੍ਰਬੰਧ ਕਰਨੇ, ਪਰ ਇਸ ਤੋਂ ਵੀ ਨਿਰਾਸ਼ ਹੋ ਕੇ ਖਹਿੜਾ ਛੁਡਾਉਣ ਦੇ ਉਪਰਾਲੇ ਵਿੱਚ ਪੈ ਜਾਂਦੇ ਹਾਂ। ਇਹ ਪ੍ਰੇਮੀਆਂ ਵਾਲੇ ਪ੍ਰੇਮ ਦੇ ਵਰਤਾਓ ਤੋਂ ਉਲਟ ਹੈ। ਅਸੀਂ ਕਮਜ਼ੋਰ ਰੂਹ ਹਾਂ। ਜੇ ਅਸੀਂ ਚਾਰ ਕਦਮ ਤੁਰ ਪਏ ਤਾਂ ਸਾਥੀਆਂ ਲਈ ਤੇ ਅਸੀਂ ਸਗੋਂ ਮਦਦਗਾਰ ਹੋਣੇ ਚਾਹੀਦੇ ਹਾਂ। ਅਭਾਗ ਹੈ ਜਿਸ ਦੀ ਆਤਮਾ ਵਿੱਚ ਪਿਆਰ ਦੀ ਰੌ ਤੇ ਸਤਕਾਰ ਦਾ ਵਲਵਲਾ ਆਪਣੇ ਸਤਸੰਗੀ ਪਤੀ ਲਈ ਪੈਦਾ ਨਹੀਂ ਹੁੰਦਾ, ਉਸ ਦਾ ਕਾਰਨ ਉਸ ਦੀ ਕਮਜ਼ੋਰੀ ਹੈ, ਤੇ ਕਮਜ਼ੋਰੀ ਸਦਾ ਤਰਸਯੋਗ ਹਾਲਤ ਹੁੰਦੀ ਹੈ। ਉਸ ਦੀ ਤਾਲੀਮ ਅੱਛੀ ਨਹੀਂ ਹੋਈ ਹੋਣੀ। ਸ਼ੋਕ ਹੈ ਕਿ ਨਵੀਨ ਵਿੱਦਿਆ ਦੇ ਆਸ਼ਰਮਾਂ ਵਿੱਚ, ਭਾਵ ਸਕੂਲਾਂ ਜਾਂ ਕਾਲਜਾਂ ਵਿੱਚ, ਇਸਤਰੀਆਂ ਨੂੰ ਹੱਕ ਹਕੂਕ ਜਾਂ ਦਸਤਕਾਰੀ ਤੇ ਸਿਖਾਈ ਜਾਂਦੀ ਹੈ, ਪਰ ਸਹਿਨਸ਼ੀਲਤਾ, ਪਿਆਰ, ਉਪਕਾਰ, ਨਿਮਰਤਾ ਜਾਂ ਆਦਰ ਨਹੀਂ ਸਿਖਾਇਆ ਜਾਂਦਾ। ਘਰ ਵਿੱਚ ਸਖਤੀ ਕਰਕੇ ਝੂਠ ਤੇ ਕਪਟ ਸਿਖਾਇਆ ਜਾਂਦਾ ਹੈ। ਇਹ ਸਾਰਾ ਕੁਝ ਉਸ ਨਿਤਾਣੀ ਰੂਹ ਦੀ ਇਸ ਹਾਲਤ ਦਾ ਜ਼ਿੰਮੇਵਾਰ ਹੈ, ਜਿਸ ਕਰਕੇ ਉਸ ਦੀ ਲਗਾਤਾਰ ਤੁਹਾਡੇ ਤੋਂ ਦੂਰੀ ਰਹੀ ਤੇ ਉਹਨਾਂ ਨੂੰ ਸਤਸੰਗ ਵਿੱਚ ਆ ਕੇ ਸੁਧਰਨ ਦਾ ਸਮਾਂ ਨਹੀਂ ਮਿਲਿਆ। ਇਹ ਸੋਚ ਕੇ ਕਿ ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਸ ਲਈ ਉਹਨਾਂ ਦੇ ਵੀ ਭਲੇ ਲਈ ਅਰਦਾਸ ਕਰੋ ਤੇ ਉੱਦਮ ਕਰੋ।
ਸਿਆਣੇ ਆਖਦੇ ਨੇ, ਜੇ ਅਮੀਰੀ ਵੇਲੇ ਦੀ ਕਮਾਈ ਜ਼ਰਾ ਸਿਆਣਪ ਨਾਲ ਵਰਤੀ ਜਾਏ ਤਾਂ ਗਰੀਬੀ ਦੇ ਸਮੇਂ ਤਕਲੀਫ ਘੱਟ ਹੁੰਦੀ ਹੈ। ਦਰਅਸਲ ਘਾਟੇ ਦੇ ਤਿੰਨ ਕਾਰਨ ਨੇ। ਪਿਛਲੇ ਜਨਮਾਂ ਦੇ ਗੇੜ ਆ ਜਾਂਦੇ ਨੇ ਜਿਹੜੇ ਚੜ੍ਹੀ ਸੁਰਤ ਨੂੰ ਅਕਾਰਨ ਹੇਠਾਂ ਲੈ ਜਾਂਦੇ ਨੇ। ਦੂਸਰਾ, ਪੰਜਾਂ ਵਿਕਾਰਾਂ ਦੇ ਵੱਸ ਹੋ ਕੇ ਜਾਂ ਕਿਸੇ ਇੱਕ ਵਿਕਾਰ ਦੇ ਵੱਸ ਹੋ ਕੇ ਉਹਨਾਂ ਦੇ ਭੜਕਾਅ ਵਿੱਚ ਆ ਗਿਆਂ ਸੁਰਤ ਹੇਠਾਂ ਆ ਜਾਂਦੀ ਹੈ, ਭਾਵ ਕੁਸੰਗ ਕੀਤਿਆਂ। ਤੇ ਤੀਸਰਾ, ਜੇ ਕਿਸੇ ਪਾਪੀ ਦੇ ਦਿਲ ਨੂੰ ਆਪਣੇ ਪਿਆਰ ਵਿੱਚ ਲੈ ਆਈਏ, ਭਾਵ ਕਿਸੇ ਮਾੜੇ ਜੀਵਨ ਵਾਲੇ ਬੰਦੇ ਨੂੰ ਪਿਆਰ ਕਰੀਏ, ਤਾਂ ਉਸ ਦੇ ਮਨ ਦੀ ਮੈਲ ਸਾਡੀ ਸੁਰਤੀ ਨੂੰ ਹੇਠਾਂ ਲੈ ਜਾਏਗੀ। ਹੁਣ ਇਸ ਦਾ ਇਲਾਜ ਇਹ ਹੈ, ਪਹਿਲੀ ਗੱਲ, ਗੁਰੂ ਦਾ ਧਿਆਨ ਤੇ ਉਚਾਰਨ, ਨਾਮ ਦਾ ਉਚਾਰਨ ਹੋਰ ਤਿੱਖਾ ਤੇਜ਼ ਕਰਨਾ। ਦੂਸਰਾ, ਇਸ਼ਨਾਨ ਕਰਨਾ, ਮਾਲਿਸ਼ ਕਰਨੀ, ਕੱਪੜੇ ਬਦਲਣੇ, ਇਕਾਂਤ ਵਿੱਚ ਜਾ ਕੇ ਗੱਜ ਵੱਜ ਕੇ ਬਾਣੀ ਪੜ੍ਹਨੀ, ਅਰਦਾਸ ਕਰਨੀ, ਕਿਸੇ ਚੰਗੇ ਸਤਸੰਗੀ ਦੇ ਦਰਸ਼ਨ ਕਰਨੇ ਤੇ ਕੁਸੰਗ ਦਾ ਤਿਆਗ ਕਰਨਾ। ਤੇ ਤੀਸਰਾ, ਆਪਣੇ ਮਨ ਨੂੰ ਆਪਣੇ ਤੋਂ ਚੰਗੇ ਜੀਵਨ ਵਾਲੇ ਦਿਲ ਨਾਲ ਰਗੜਨਾ ਚਾਹੀਦਾ। ਪਰ ਇਸ ਤੋਂ ਪਹਿਲਾਂ Gurbani ਦਾ ਰਟਨ ਤੇ ਪਾਠ ਇਹ ਗੇੜਾ ਹੋਰ ਤੇਜ਼ ਕਰਨਾ ਚਾਹੀਦਾ। ਉਤਰਾਅ ਤੇ ਚੜ੍ਹਾਅ ਚੜ੍ਹਾਅ ਵਾਰੋ ਵਾਰੀ ਆਉਂਦੇ ਨੇ। ਜੇ ਨੀਅਤ ਰਾਸ ਹੋਵੇ ਤੇ ਸਤਸੰਗ ਹੋਵੇ ਤਾਂ ਹਰ ਉਤਰਾਈ ਤੋਂ ਬਾਅਦ ਸਗੋਂ ਚੜ੍ਹਾਈ ਆਵੇਗੀ, ਭਾਵ ਹਰ ਘਾਟੇ ਤੋਂ ਬਾਅਦ ਲਾਭ ਹੋਵੇਗਾ। ਖੁਸ਼ੀ ਨੂੰ ਜਰਨਾ ਕਠਨ ਹੁੰਦਾ ਹੈ। ਅਜਰ ਵਸਤੂ ਜਰੀ ਨਹੀਂ ਜਾਂਦੀ। ਜਿਵੇਂ ਹੀ ਕੋਈ ਭੁੱਲ ਕੀਤੀ ਫਿਰ ਗਿਰਾਵਟ ਆਉਂਦੀ ਹੈ। ਹਾਂ, ਉਹ ਗਿਰਾਵਟ ਸਗੋਂ ਜਰਨ ਦੀ ਜਾਚ ਦੱਸ ਕੇ ਲੰਘ ਜਾਂਦੀ। ਇਸ ਤਰ੍ਹਾਂ ਆਦਮੀ ਤੁਰਨਾ ਸਿੱਖਦਾ ਤੇ ਉੱਨਤ ਹੁੰਦਾ ਹੈ। ਕਦੇ-ਕਦੇ ਦੇਵ ਜਨਾਂ ਨੂੰ ਲੋੜ ਪੈਂਦੀ ਹੈ ਕਿ ਸਾਡੀ ਮੱਤ ਟਿਕਾਣੇ ਰੱਖਣ ਲਈ ਸਾਡੇ ਵਿੱਤ ਮੁਤਾਬਕ ਸਹਿਜੇ ਸਹਿਜੇ ਉਹ ਪਚਵੀਂ ਤਰੱਕੀ ਕਰਨ ਦੇਣ।
ਜਦੋਂ ਸੁਰਤ ਡਿੱਗੇ ਤਾਂ ਦਿਲ ਹਾਰਨਾ ਚੰਗਾ ਨਹੀਂ ਹੁੰਦਾ। ਉਦੋਂ ਤੇ ਯੁੱਧ ਦਾ ਵੇਲਾ ਆਉਂਦਾ ਹੈ। ਮਾਨੋ ਵਿਕਾਰਾਂ ਦੇ ਰਾਖਸ਼ ਸਾਡੇ ਅੰਦਰ ਆ ਵੜੇ ਨੇ। ਹੁਣ ਤੇ ਵੇਲਾ ਜੰਗ ਦਾ ਹੈ। ਦਵਾ ਦਵ ਤੋਪਖਾਨਾ ਬੀੜ ਕੇ ਗੋਲੇ ਚਲਾਈ ਜਾਓ। ਵਾਤ ਵੱਜਣ ਟਮਕ ਭੇਰੀਆਂ, ਮੱਲ ਲੱਥੇ ਲੈਂਦੇ ਫੇਰੀਆਂ, ਨੇਤੇ ਪੰਜ ਜਵਾਨ ਮੈਂ ਗੁਰ ਥਾਪੀ ਦਿੱਤੀ ਕੰਡ ਜੀਓ। ਹੋਰ ਵਧੀਕ ਜ਼ੋਰ ਨਾਲ ਗੇੜ ਚੱਲੇ। ਇਸ ਵੇਲੇ ਨਾਮ ਲੈਣਾ ਸਮਝੋ ਕਿ ਰਾਖਸ਼ਾਂ ਉੱਤੇ ਗੋਲਾਬਾਰੀ ਕਰਨਾ। ਅਖੀਰ ਫਤਿਹ ਤੁਹਾਡੀ ਹੋਵੇਗੀ। ਇਹ ਖਾਲਸਾ ਰੋਜ਼ ਇਸੇ ਗੱਲ ਨੂੰ ਫਤਿਹ ਆਖਦਾ ਹੈ। ਜਦੋਂ ਫਤਿਹ ਪਾ ਲਈ, ਰਾਖਸ਼ ਖਤਮ ਹੋ ਗਏ, ਫਿਰ ਤੇ ਹੌਲੇ ਫੁੱਲ, ਆਨੰਦ ਤੇ ਚੜ੍ਹਦੀਆਂ ਕਲਾਂ ਆ ਜਾਣਗੀਆਂ। ਇਸ ਦਸ਼ਾ ਵਿੱਚ ਜਿਹੜਾ ਨਾਮ ਜਪਣਾ ਹੈ, ਸੋ ਨਾਮ ਦਾ ਰਸ ਲੈਣਾ। ਇਸ ਵੇਲੇ ਦਾ ਜਪ ਬ੍ਰਹਮ ਆਨੰਦ ਹੈ, ਰਾਮ ਰਸ ਹੈ, ਸੁਖ ਫਲ ਹੈ, ਪਿਰਮ ਰਸ ਹੈ, ਨਿਮਖਕ ਮੂਸਨ ਵਾਲਾ ਪ੍ਰੇਮ ਹੈ। ਜਦੋਂ ਫਿਰ ਗਿਰਾਵਟ ਆਇਆ, ਫਿਰ ਨਾਮ ਦਾ ਤੋਪਖਾਨਾ ਹੈ। ਜਦੋਂ ਫਿਰ ਚੜੇ, ਫਿਰ ਆਨੰਦ ਦੀ ਅਟਾਰੀ ਤੇ ਸੁਖ ਮਾਣਾ। ਭਲਾ ਜੇ ਕਿਸੇ ਮਾਂ ਦਾ ਪੁੱਤਰ ਗਵਾਚ ਜਾਏ, ਉਸ ਦਾ ਕੀ ਹਾਲ ਹੁੰਦਾ ਹੈ? ਜੇ ਨਾਮ ਦੇ ਭੁੱਲਿਆਂ ਸਾਡਾ ਇਹ ਹਾਲ ਨਹੀਂ ਹੁੰਦਾ ਤੇ ਫਿਰ ਨਾਮ ਨਾਲ ਕੀ ਪਿਆਰ ਹੋਇਆ? ਜੇ ਪਿਆਰ ਹੋਵੇ ਤਾਂ ਦੁਨੀਆ ਦੀ ਕੋਈ ਚੀਜ਼ ਚੰਗੀ ਨਾ ਲੱਗੇ ਜਦੋਂ ਤੱਕ ਨਾਮ ਵਾਲਾ ਚਰਖਾ ਚੱਲ ਨਾ ਪਵੇ। ਸੋ ਪੁੱਤਰ, ਜਨਮ ਸਫਲ ਕਰੋ, ਸਵਾਸਾਂ ਨੂੰ ਵਿਅਰਥ ਨਾ ਗਵਾਓ, ਵਾਹਿਗੁਰੂ ਜੀ ਨਾਲ ਪੀਡੀ ਗੰਢ ਪਾਓ। ਨਾਮ ਦਾ ਲੱਗਣਾ ਮੁੱਦਤਾਂ ਤੱਕ ਨਿਭਣਾ ਹੁੰਦਾ ਹੈ। ਇਹ ਸਵਾਸ ਮੁੜ ਕੇ ਨਹੀਂ ਲੱਭਣੇ। ਸਰਦਾਰੀਆਂ, ਅਮੀਰੀਆਂ, ਭਾਈਚਾਰਿਆਂ ਨੇ ਨਾਲ ਨਹੀਂ ਜਾਣਾ, ਉੱਥੇ ਕੇਵਲ ਨਾਮ ਜਾਏਗਾ। ਅੱਜ ਜ਼ਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਠ ਕਰੋ, ਰਾਗ ਵਡਹੰਸ ਕੱਢੋ ਤੇ ਵਾਰ ਚੌਦ੍ਹਵੀਂ, ਸੋਲ੍ਹਵੀਂ, ਸਤਾਰ੍ਹਵੀਂ ਤੇ ਇੱਕੀਵੀਂ ਪੌੜੀ ਪੜ੍ਹੋ। ਮੇਰੇ ਨਾਲ ਨਾਰਾਜ਼ ਨਹੀਂ ਹੋਣਾ। ਇਹ ਸੱਚਾ ਪਿਆਰ ਹੈ ਜੋ ਮੈਂ ਆਪਣਾ ਆਪਾ ਵਾਰ ਕੇ ਵੀ ਤੁਹਾਡੇ ਨਾਲ ਕਰਨਾ। ਨਾਮ ਗਵਾਚੇ ਤਾਂ ਹੌਕਾ ਭਰੋ, ਰੋਵੋ, ਫਿਰ ਲੱਗ ਪਵੋ ਤੇ ਤੁਰੰਤ ਲੱਗ ਪਵੋ।
ਹੁਣ ਸਾਡੇ ਕੋਲ ਕੋਈ ਬਹਾਨਾ ਨਹੀਂ ਕਿ ਅਸੀਂ ਗੁਰੂ ਅੱਗੇ ਪੇਸ਼ ਕਰ ਸਕੀਏ ਕਿ ਮੈਂ ਇਸ ਕਰਕੇ ਨਾਮ ਨਹੀਂ ਜਪ ਸਕਦਾ। ਸਤਿਗੁਰੂ ਜੀ ਨੇ ਸਿਹਤ, ਪਦਾਰਥ, ਇੱਜ਼ਤ, ਵੇਲ ਤੇ ਸੁੱਖ ਬਖਸ਼ ਦਿੱਤੇ ਨੇ। ਉਹਨਾਂ ਨੇ ਆਪਣਾ ਫਰਜ਼ ਪੂਰੀ ਮਿਹਰ ਨਾਲ ਨਿਭਾ ਦਿੱਤਾ। ਹੁਣ ਸਤਿਗੁਰੂ ਦੇ ਨਾਲ ਨਿਭਣ ਦੀ ਵਾਰੀ ਤੁਹਾਡੀ। ਜੇ ਇਸ ਵੇਲ, ਖੁੱਲੇ ਜੰਗਲ, ਇਕਾਂਤ, ਉਲਝਣਾਂ ਤੋਂ ਵੇਲ ਪਾ ਕੇ ਵੀ ਸਿਮਰਨ ਨਾ ਕਰੋ, ਟੁੱਟ ਕੇ ਸਿਮਰਨ ਵਿੱਚ ਨਾ ਲੱਗੋ, ਸਿਮਰਨ ਨਾਲ ਆਸ਼ਕੀ ਨਾ ਕਮਾਓ, ਤਾਂ ਗੁਰੂ ਦੇ ਨਾਲ ਪਿਆਰ ਦੀ ਬਾਜ਼ੀ ਹਾਰਨ ਦਾ ਡਰ। ਵੇਖੋ, ਗੁਸਾਈ ਮਹਿੰਡਾ ਇਠੜਾ, ਅੰਮ ਅੱਬੇ ਥਾਵਾਂ ਮਿੱਠੜਾ। ਠੀਕ ਹੈ, ਉਹ ਮਾਂ ਪਿਓ ਨਾਲੋਂ ਵੀ ਵੱਧ ਪਿਆਰ ਹੈ, ਪਰ ਪੁੱਤਰਾਂ ਦਾ ਵੀ ਤੇ ਕੋਈ ਫਰਜ਼ ਹੈ ਨਾ। ਜੇ ਉਸ ਦਾਤੇ ਦੀ ਯਾਦ ਤੇ ਧਿਆਨ ਤੇ ਲਿਵ ਵਿੱਚ ਨਹੀਂ ਖੁੱਭਦਾ, ਤਾਂ ਫਿਰ ਅਸਾਂ ਕੀ ਫਰਜ਼ ਨਿਭਾਇਆ? ਜੇ ਮਨ ਨਾ ਲੱਗੇ ਤਾਂ ਹੱਠ ਕਰਕੇ ਘਾਲਣਾ ਦੇ ਅਸੂਲ ਤੇ ਆਰਾਧਨਾ ਨਹੀਂ ਕੀਤੀ, ਤਾਂ ਗੁਰੂ ਨਾਲ ਯਾਰੀ ਕੀ ਹੋਈ? ਸਾਰੀਆਂ ਗੱਲਾਂ ਇਹਾ ਨੇ। ਇਹਾ ਇਲਮ ਪੜਨ ਵਿੱਚ ਕਾਹਦਾ ਲਿਹਾਜ਼? ਸਬਕ ਪਕਾਉਣਾ ਬਈ, ਜੇ ਨਾ ਪਕਾਓ ਤੇ ਮਾਰ ਪੈਂਦੀ ਏ। ਹੁਣ ਕੇਸਲ ਨਾ ਮਾਰੋ, ਗੁਰੂ ਨਾਲ ਟਾਲਾ ਨਹੀਂ ਕਰਨਾ। ਦੁਨਿਆਵੀ ਸੁੱਖ, ਪ੍ਰਤਾਪ, ਯਾਰੀਆਂ, ਕਾਮਯਾਬੀਆਂ ਨੂੰ ਸੈਕੰਡਰੀ ਪਲੇਸ ਤੇ ਲਿਆਓ ਤੇ ਨਾਮ ਜਪਣ ਨੂੰ ਪ੍ਰਾਇਮਰੀ ਫੰਕਸ਼ਨ ਬਣਾਓ। ਹੁਣ ਅਵਸਰ ਹੈ, ਜੇ ਇਹ ਲੰਘ ਗਿਆ ਫਿਰ ਸਮਾਂ ਹੱਥ ਨਹੀਂ ਆਉਣਾ। ਜਵਾਨੀ ਵੀ ਤੇ ਲੰਘ ਚੁੱਕੀ ਹੈ ਨਾ, ਫਿਰ ਕਿਹੜਾ ਵੇਲਾ ਆਵੇਗਾ ਨਾਮ ਜਪਣ ਦਾ? ਖਰਮਸਤੀਆਂ ਛੱਡ ਦਿਓ, ਸਾਵਧਾਨ ਹੋ ਕੇ ਨਾਮ ਨਾਲ ਲੱਗੋ ਤੇ ਜਨਮ ਜਿੱਤ ਜਾਓ। ਨਹੀਂ ਤਾਂ ਚੇਤੇ ਰੱਖਿਓ, ਸਭ ਇਕੱਠੇ ਹੋਏ ਆਇਆ, ਘਰ ਜਾਸਨ ਵਾਟ ਵਟਾਇਆ, ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀ। ਦੇਖੋ ਨਾ, ਜਿਹੜੇ ਨਾਮ ਨਹੀਂ ਜਪਦੇ ਉਹ ਮਨੁੱਖਾਂ ਵਿੱਚੋਂ ਨਹੀਂ ਹੁੰਦੇ। ਜਿਹੜੇ ਨਾਮ ਵਿੱਚ ਨਹੀਂ ਰਹਿੰਦੇ ਉਹ ਸਾਕਤ ਨੇ, ਤੇ ਸਾਕਤਾਂ ਲਈ ਅੱਗੇ ਦੁੱਖ ਨੇ। ਸੋ ਬੰਦੇ ਬਣ ਕੇ ਅੱਠ ਪਹਿਰ ਹਰੀ ਰਸ ਵਿੱਚ ਰਹੋ। ਸਤਸੰਗ ਦਾ, ਫਕੀਰਾਂ ਦੇ ਮਿਲਣੇ ਦਾ ਇਹ ਹੀ ਲਾਹਾ ਹੈ। ਨਹੀਂ ਤਾਂ ਭਾਈਚਾਰੇ ਤੇ ਵਾਧੂ ਨੇ, ਤੇ ਹਰ ਮਨੁੱਖ ਨੂੰ ਵਾਧੂ ਮਿਲ ਸਕਦੇ ਨੇ। ਜੇ ਸਤਸੰਗ ਨਾਲ ਨੇੜਦਾ ਹੈ ਤਾਂ ਅੱਠੇ ਪਹਿਰ ਹਿਰਦੇ ਵਿੱਚ ਸਾਈਂ ਦਾ ਸੱਚਾ ਸੰਗ ਵਸਾਓ। ਦਿਲ ਸੱਚੇ ਦੇ ਸੰਗ ਵਿੱਚ ਰਹੇ, ਲੱਗੇ ਨਾ ਫਿਰ ਉਜ਼ਰ ਨਹੀਂ ਕੱਢਣੇ। ਨਹੀਂ ਤਾਂ ਸਤਿਗੁਰੂ ਸ਼ਾਹ ਸੁਜਾਨ ਹੈ। ਵੇਖੋ ਨਾ, ਅੱਗੇ ਸ਼ਾਹ ਸੁਜਾਨ ਹੈ ਲੈਸੀ ਵਸਤ ਸਮਾਲ। ਜ਼ਿੰਦਗੀ ਨੂੰ ਪਲਟਾ ਦਿਓ। ਸਾਈਂ ਨੇ ਸ਼ਾਹੀ ਦੇ ਦਿੱਤੀ। ਹੁਣ ਤੁਹਾਡਾ ਕੰਮ ਹੈ ਕਿ ਤੁਸੀਂ ਉਸ ਦੀ ਗਲੀ ਦੇ ਚਾਕਰ ਬਣੋ। ਸਭ ਪਦਾਰਥਾਂ ਤੇ ਨੇਕੀਆਂ ਤੋਂ ਇੱਕ ਨਾਮ ਨੂੰ ਉੱਚਾ ਜਾਣੋ। ਨਾਮ ਨਾਲ ਲਿਵ ਲਾਓ। ਇਹ ਸਾਈਂ ਦੇ ਦਰ ਦੀ ਗਦਾਗੀਰੀ, ਭਾਵ ਇਹ ਸਾਈਂ ਦੇ ਦਰ ਦਾ ਭਿਖਾਰੀ ਹੋਣ ਵਾਲੀ ਗੱਲ ਹੈ। ਸਿਮਰਨ ਲਗਾਤਾਰ ਰਹਿ ਸਕਦਾ ਹੈ। ਲਗਾਤਾਰ ਸਿਮਰਨ ਹਾਲਤ ਵਿੱਚ ਵੀ ਲਗਾਤਾਰ ਸੁੱਖ ਦੀ ਬਣਾਈ ਰੱਖਦਾ ਹੈ। ਫਿਰ ਸਮਾਂ ਪਾ ਕੇ ਚਿੱਤ ਲਗਾਤਾਰ ਸੁੱਖ ਵਿੱਚ ਵਸਦਾ ਹੈ, ਲਿਵ ਲੱਗ ਜਾਂਦੀ ਹੈ। ਸਾਨੂੰ ਕੰਮਕਾਰ ਦੇ ਫਿਕਰ ਅਕਸਰ ਹੇਠਾਂ ਉੱਤੇ ਕਰਦੇ ਰਹਿੰਦੇ ਨੇ। ਫਿਕਰ ਨਾ ਕਰੋ, ਤੁਰੇ ਚੱਲੋ। ਤੁਸੀਂ ਪ੍ਰਸੰਨ ਹੋ, ਇਹ ਪੜ੍ਹ ਕੇ ਬਹੁਤ ਖੁਸ਼ੀ ਹੋਈ। ਪਰ ਚੇਤੇ ਰੱਖੋ, ਘਰ ਮੰਦਰ ਖੁਸ਼ੀ ਨਾਮ ਕੀ, ਨਦਰ ਤੇਰੀ ਪਰਵਾਰ। ਜਿਸ ਖੁਸ਼ੀ ਵਿੱਚ ਨਾਮ ਹੋਵੇ ਉਹ ਸਫਲ ਖੁਸ਼ੀ। ਵੇਖੋ ਨਾ, ਵਾਹਿਗੁਰੂ ਚੰਬੇ ਦੀ ਬੂਟੀ ਮੇਰੇ ਮਨ ਵਿੱਚ ਗੁਰਮੁਖ ਲਾਈ ਹੂ। ਆਬੇ ਹਯਾਤ ਦਾ ਮਿਲਿਆ ਪਾਣੀ ਹਰ ਜਗ੍ਹਾ ਹਰ ਥਾਈਂ ਹੂ। ਅੰਦਰ ਬੂਟੀ ਮੁਸ਼ਕ ਖਿੜਾਇਆ ਜਦ ਫੁੱਲਣ ਤੇ ਆਈ ਹੂ। ਜੁਗ ਜੁਗ ਜੀਵੇ ਇਹ ਸੋਹਣਾ ਬਾਬਲ ਜਿਨ ਇਹ ਬੂਟੀ ਲਾਈ ਹੂ। ਫਕੀਰੀ ਇੱਕ ਕਠਨ ਖੇਡ ਹੈ। ਤੁਹਾਡਾ ਖਿਆਲ ਇਸ ਨੂੰ ਸੌਖਾ ਜਾਣ ਕੇ ਜ਼ਰਾ ਆਲਸ ਵੱਲ ਚਲਾ ਗਿਆ। ਆਲਸ ਨੂੰ ਕੱਢੋ, ਘੱਟੋ ਘੱਟ ਵਕਤ ਦਾ ਦਸਵੰਧ ਇਸ ਪਾਸੇ ਲਾਓ। ਦਿਲ ਨੂੰ ਸਿੱਧਾ ਮਾਲਕ ਵੱਲ ਲਾਓ। ਜੋ ਤੁਹਾਨੂੰ ਪਿਆਰ ਕਰਦੇ ਨੇ ਉਹਨਾਂ ਦੇ ਪਿਆਰ ਦਾ ਜਵਾਬ ਦਿਓ, ਪਰ ਉਹਨਾਂ ਦੇ ਪਿਆਰ ਵਿੱਚ ਘਿਰ ਕੇ ਗੁਰੂ ਨਾਨਕ ਦੇ ਪ੍ਰੇਮ ਤੋਂ ਦੂਰ ਨਾ ਹੋ ਜਾਓ। ਸੰਸਾਰ ਸਾਗਰ ਉਹ ਤਰਦਾ ਹੈ ਜਿਹੜਾ ਆਪਣੇ ਇਸ਼ਟ ਦੇਵ ਦੇ ਪਿਆਰ ਵਿੱਚ ਉਸ ਨਾਲ ਜੁੜਿਆ ਰਹਿੰਦਾ ਹੈ ਤੇ ਹੋਰ ਸਭ ਤਰ੍ਹਾਂ ਦੇ ਪਿਆਰ ਨੂੰ ਮਾਮੂਲੀ ਜਾਣਦਾ ਹੈ। ਇਹ ਕੁਝ ਕਰੋ। ਹਾਂ, ਮੇਰੇ ਅੰਦਰ ਕਿਸੇ ਦੀਆਂ ਗਲਤੀਆਂ ਨੂੰ ਆਪਣੇ ਮਨ ਵਿੱਚ ਰੱਖੀ ਰੱਖਣ ਨੂੰ ਕੋਈ ਥਾਂ ਨਹੀਂ।
ਰਹੀ ਵਾਸਤੇ ਘੱਟ ਸਮੇਂ ਨੇ ਇੱਕ ਨਾ ਮੰਨੀ, ਫਟਫਟ ਰਹੀ ਧਰੀਕ ਸਮੇਂ ਖਿਸਕਾਈ ਕੰਨੀ। ਕਿਵੇਂ ਨਾ ਸਕੀ ਰੋਕ ਅਟਕ ਜੋ ਪਾਈ ਭੰਨੀ, ਤ੍ਰਿਖੇ ਆਪਣੇ ਵੇਗ ਗਿਆ ਟੱਪ ਬੰਨੋ ਬੰਨੀ। ਹੋ ਅਜੇ ਸੰਭਾਲ ਇਸ ਸਮੇਂ ਨੂੰ, ਕਰ ਸਫਲ ਉਡੰਦਾ ਜਾਵੰਦਾ, ਇਹ ਠਹਿਰਨ ਜਾਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਉਂਦਾ। ਕੱਲ ਚੁੱਕੀ ਹੈ ਬੀਤ ਵਸ ਤੋਂ ਦੂਰ ਨਸਾਈ, ਭਲਕ ਅਜੇ ਹੈ ਦੂਰ ਨਹੀਂ ਵਿੱਚ ਹੱਥਾਂ ਆਈ। ਅੱਜ ਆ ਸਾਡੇ ਕੋਲ ਪਰ ਵਿੱਚ ਫਿਕਰਾਂ ਲਾਈ, ਕੱਲ ਭਲਕ ਨੂੰ ਸੋਚ ਅੱਜ ਇਹ ਮੁਫਤ ਗਵਾਈ। ਹੋ ਸੰਭਲ ਸੰਭਲ ਇਸ ਅੱਜ ਨੂੰ, ਇਹ ਬੀਤੇ ਮਹਾਰਸ ਪੀਂਦਿਆਂ, ਹਰ ਰਸ ਵਿੱਚ ਮੱਤੇ ਖੀਵਿਆਂ, ਹਰ ਰੰਗ ਹਰ ਕੀਰਤ ਚਾਹੁੰਦਿਆਂ। ਵੇਖੋ, ਕੱਲ ਜਿਹੜਾ ਬੀਤ ਚੁੱਕਾ ਹੈ ਉਹ ਸਾਡੇ ਵਸ ਵਿੱਚੋਂ ਨਿਕਲ ਗਿਆ, ਤੇ ਜਿਹੜਾ ਕੱਲ ਆਉਣਾ ਹੈ ਉਹ ਹਾਲਾਂ ਸਾਡੇ ਵਸ ਵਿੱਚ ਨਹੀਂ। ਇਹਨਾਂ ਦੋਵਾਂ ਦੇ ਬਾਰੇ ਵਿੱਚ ਚਿੰਤਾ ਜਾਂ ਫਿਕਰ ਕਰਨਾ ਵਿਅਰਥ ਹੈ। ਤੇ ਅੱਜ ਜੋ ਹੁਣ ਸਾਡੇ ਕੋਲ ਹੈ, ਉਸ ਪਿਆਰੇ ਹੁਣ ਵਾਲੇ ਸਮੇਂ ਨੂੰ ਪਿਆਰੇ ਪਵਿੱਤਰ ਮਹਾਰਸ ਵਿੱਚ ਲਾ ਕੇ ਆਨੰਦ ਵਿੱਚ ਨਾ ਰਹੀਏ ਤੇ ਵਿਅਰਥ ਫਿਕਰ ਜਾਂ ਅਫਸੋਸ ਕਰੀਏ, ਤਾਂ ਸੱਚਮੁੱਚ ਅੱਜ ਦੇ ਇਸ ਸਮੇਂ ਨੂੰ ਵੀ ਅਫਸੋਸ ਵਿੱਚ ਗੁਆਉਣ ਵਾਲੀ ਗੱਲ ਹੈ। ਇਸ ਤੁਰੇ ਜਾਂਦੇ ਹੁਣ ਜਿਸ ਦੇ ਅਸੀਂ ਮਾਲਕ ਹਾਂ, ਇਹ ਚਿੰਤਾ ਤੇ ਅੰਦੇਸ਼ਿਆਂ ਵਿੱਚ ਲੰਘਦਾ ਜਾ ਰਿਹਾ। ਬੀਤ ਗਈ ਤੇ ਆਉਣ ਵਾਲੀ ਕੱਲ ਜਿਸ ਤੇ ਸਾਡਾ ਵਸ ਨਹੀਂ, ਇਹ ਹੁਣ ਨੂੰ ਖਾ ਰਹੀ ਹੈ। ਮਹਾਰਸ ਦਾ ਵੇਲਾ ਕਦੋਂ ਆਵੇਗਾ? ਵੇਲਾ ਕੇਵਲ ਹੁਣ ਹੈ, ਹੁਣ ਦੀ ਸੰਭਾਲ ਕਰੋ। ਸਦਾ ਆਨੰਦਿਤ ਸਤਿਗੁਰੂ ਆਖਦਾ ਹੈ, ਕਬੀਰ ਕਾਲ ਕਰੰਤਾ ਅਬੈ ਕਰ, ਅਬ ਕਰਤਾ ਸੋਏ ਤਾਲ, ਪਾਛੈ ਕਛੂ ਨਾ ਹੋਵਈ ਜਾਓ ਸਿਰ ਪਰ ਆਵੈ ਕਾਲ। ਧਿਆਨ ਕਰਦਿਆਂ ਧਿਆਨ ਦੇ ਰਸ ਵਿੱਚ ਬੇਹੋਸ਼ ਹੋ ਜਾਣਾ ਚਾਹੀਦਾ ਹੈ। ਜਿਵੇਂ ਲੂਣ ਦੀ ਡਲੀ ਪਾਣੀ ਵਿੱਚ ਗਲ ਜਾਂਦੀ ਹੈ। ਫੁਰਨੇ ਨਹੀਂ ਹੋਣੇ ਚਾਹੀਦੇ। ਭੁੱਲ ਕੀਤੀ ਤਾਂ ਸਿਰ ਉੱਤੇ ਗੁਰੂ ਨਾਨਕ ਦਾ ਧਿਆਨ ਧਰੋ, ਉਸੇ ਵੇਲੇ ਭੁੱਲ ਮੁਆਫ। Sikh ਤਾਂ ਦਿਨ ਵੇਲੇ ਗ੍ਰਸਤੀ ਹੁੰਦਾ ਤੇ ਰਾਤ ਨੂੰ ਸੰਨਿਆਸੀ। ਰਾਤ ਨੂੰ ਜਦੋਂ ਸਾਰਾ ਪਰਿਵਾਰ ਸੌਂ ਜਾਵੇ ਤਾਂ ਆਪ ਉੱਠ ਕੇ ਬਹਿ ਜਾਓ ਤੇ Kirtan ਸੋਹਿਲੇ ਦਾ ਪਾਠ ਕਰਕੇ ਧਿਆਨ ਤੇ ਨਾਮ ਜਪਣਾ ਸ਼ੁਰੂ ਕਰੇ, ਤੇ ਕਰਦਾ ਕਰਦਾ ਜਦੋਂ ਨੀਂਦ ਆਵੇ ਸੌਂ ਜਾਏ, ਜਦੋਂ ਜਾਗੇ ਨਾਮ ਜਾਰੀ ਹੋਵੇ ਤਾਂ ਸਮਝੇ ਕਿ ਨੀਂਦ ਵਿੱਚ ਵੀ ਨਾਮ ਜਾਰੀ ਰਿਹਾ। ਜਾਗਣ ਵਿੱਚ ਸ਼ਾਂਤ ਸੁਖ ਬਾਣੀ ਜਾਂ ਨਾਮ ਹੋਵੇ ਤਾਂ ਸਮਝੋ ਕਿ ਨਾਮ ਜਾਰੀ ਰਿਹਾ। ਮੌਤ ਕੀ ਏ? ਰਜ਼ਾ ਦੀ ਛੁੱਟੀ। ਭਾਵ ਜੇ ਪਾਪੀ ਏ ਤਾਂ ਛੁੱਟੀ ਤੇ ਗਏ ਨੂੰ ਜਿੱਥੇ ਨੌਕਰੀ ਕਰਦਾ ਹੈ ਨਾ, ਉਥੇ ਹਰ ਵੇਲੇ ਲਾਹਣਤਾਂ ਪੈਣਗੀਆਂ। ਜੇ ਵਾਪਸ ਆਵੇਗਾ ਤਾਂ ਫਿਰ ਉਸੇ ਨੌਕਰੀ ਤੇ ਲੱਗੇਗਾ, ਉਸੇ ਹਾਲ ਹੋਵੇਗਾ। ਜੇ ਪਾਪੀ ਨਹੀਂ ਤਾਂ ਦੂਰ ਛੁੱਟੀ ਤੇ ਗਿਆ ਘਰ ਉਲਾਂਭੇ ਨਹੀਂ ਮਿਲਣਗੇ। ਹਾਂ, ਛੁੱਟੀ ਕੱਟ ਕੇ ਵਾਪਸ ਆ ਕੇ ਆਪਣੀ ਡਿਊਟੀ ਦਾ ਕੰਮ ਕਰੇਗਾ। ਨੰਬਰ ਚਾਰ, ਜੇ ਅਭਿਆਸੀ ਏ ਤਾਂ ਹੁਕਮ ਤੇ ਛੁੱਟੀ ਤੇ ਗਿਆ ਉਥੇ ਆਪਣੇ ਇਥੋਂ ਦੇ ਅਫਸਰਾਂ ਦਾ ਰਿਕਮੈਂਡੇਸ਼ਨ ਲੈਟਰ ਵਿਖਾ ਕੇ ਖੁਸ਼ ਤੇ ਸੁਖੀ ਹੋਵੇਗਾ ਤੇ ਵਾਪਸ ਆਏ ਨੂੰ ਚੰਗੀ ਤਰ੍ਹਾਂ ਰਹਿਣਾ, ਬਹਿਣਾ ਤੇ ਵਸਣਾ ਮਿਲੇਗਾ। ਨੰਬਰ ਪੰਜ, ਜੇ ਪੂਰਾ ਅਭਿਆਸੀ ਏ ਤਾਂ ਪੈਨਸ਼ਨ ਪਾ ਕੇ ਘਰ ਜਾਏਗਾ ਤੇ ਫਿਰ ਨੌਕਰੀ ਤੇ ਨਹੀਂ ਆਉਣਾ ਪਏਗਾ ਤੇ ਉੱਥੇ ਸਦਾ ਪ੍ਰਸੰਨ ਰਹੇਗਾ। ਤੇ ਛੇਵਾਂ, ਜੇ ਬਿਲਕੁਲ ਨਾਮ ਨਹੀਂ ਜਪਿਆ ਫਿਰ ਅੱਗੇ ਫੜਿਆ ਜਾਏਗਾ, ਫਿਰ ਆਵੇਗਾ, ਫਿਰ ਸਗੋਂ ਵੱਧ ਔਖੀ ਨੌਕਰੀ ਤੇ ਲਾਇਆ ਜਾਏਗਾ, ਭਾਵ ਸਜ਼ਾ ਮਿਲੇਗੀ। ਤੁਹਾਡੀ ਮਰਜ਼ੀ, ਤੁਸੀਂ ਜੋ ਮਰਜ਼ੀ ਕਰੋ। ਤੁਸੀਂ ਹੁਣ ਆਪਣਾ ਅੰਮ੍ਰਿਤ ਵੇਲੇ ਦਾ ਉੱਠਣਾ ਤੇ ਨਿਤਨੇਮ ਬਾਕਾਇਦਾ ਕਰ ਦਿਓ ਤਾਂ ਕਿ ਤੁਹਾਡੇ ਮਨ ਦੀ ਹਾਲਤ ਵੀ ਚੜ੍ਹਦੀ ਕਲਾ ਵਾਲੀ ਹੋ ਜਾਏ। ਸੋਚਾਂ ਬੰਦ ਕਰ ਦਿਓ, ਵਾਹਿਗੁਰੂ ਨਾਲ ਏ, ਫਿਰ ਡਰ ਕਾਹਦਾ? ਹੀਰ Bhai ਗੁਰਦਾਸ ਜੀ ਪੜ੍ਹੋ। ਸਭ ਨੂੰ ਨਾਸਵੰਤ ਸਮਝਣ ਦੀ ਕੋਸ਼ਿਸ਼ ਕਰੋ। ਸਭ ਰਜ਼ਾ ਤੇ ਛੱਡੋ, ਸੋਚਾਂ ਬੰਦ। ਪਹਿਲੀ ਗੱਲ, ਗੁਰੂ ਨਾਨਕ ਅੰਗ ਸੰਗ ਹਾਜ਼ਰ ਨਾਜ਼ਰ ਪ੍ਰਤੀਤ ਹੋਵੇ। ਨੰਬਰ ਦੋ, ਵਿਧਵਾ ਜਾਂ ਲੋੜਵੰਦਾਂ ਦੀ ਸੇਵਾ ਤੇ ਫਜ਼ੂਲ ਖਰਚੀ ਘੱਟ। ਤੀਸਰਾ, ਸਵੇਰੇ ਉੱਠਣਾ, ਸੁਖਮਨੀ ਸਾਹਿਬ ਦਾ ਪਾਠ ਤੇ ਨਾਮ ਜਪਣਾ। ਆਲਸ ਛੱਡਣਾ ਪਵੇਗਾ। ਖਸਮ ਤਾਂ ਆਪ ਰੱਖੇਗਾ।
ਬੇਨਤੀ ਤੇ ਅਰਦਾਸ ਕਰੋ। ਜੇ ਦਿਲ ਕਾਹਲਾ ਪੈ ਜਾਏ ਤਾਂ ਇੱਕ ਘੰਟਾ ਅਭਿਆਸ ਕਰੋ। ਮਨ ਵਿੱਚ ਜੋ ਜਗ੍ਹਾ ਹੈ ਉਸ ਨੂੰ ਪਰਮਾਰਥ ਨਾਲ ਭਰ ਦਿਓ ਤੇ ਵਿਵਹਾਰ, ਬਾਣੀ, ਅਰਥ, ਭਾਵ, ਸਥੂਲ, ਸੂਖਮ ਔਗਣ ਮਨ ਵਿੱਚ ਸਮਝ ਲਵੋ। ਬੇਨਤੀ ਕਰੋ, ਗਰੀਬੀ ਨਾਲ, ਨਿਮਰਤਾ ਨਾਲ ਸੇਵਾ ਟੁੱਟ ਕੇ ਤੇ ਲਗਨ ਨਾਲ ਕਰੋ। ਗੁਰੂ ਜੀ ਨੇ ਆਖਿਆ, ਆਪਣੇ ਬਾਲਕ ਆਪ ਰਖਿਅਨ ਪਾਰ ਬ੍ਰਹਮ ਗੁਰਦੇਵ। ਦੁੱਖ ਵੇਲੇ ਨਾਮ ਨਾ ਛੁੱਟੇ। ਦੁੱਖ ਵੇਲੇ ਤੇ ਸਗੋਂ ਅਜ਼ਮਾਇਸ਼ ਹੁੰਦੀ ਏ ਕਿ ਗੁਰੂ ਨਾਨਕ ਨੂੰ ਪਿਆਰ ਕਰਦੇ ਨੇ ਕਿ ਬੱਚਿਆਂ ਨੂੰ। ਨਾਮ, ਬਾਣੀ ਤੇ ਰਸ ਵੇਲੇ ਬੱਚਿਆਂ ਦਾ ਤੌਖਲਾ ਸਾਨੂੰ ਕਦੇ ਨਹੀਂ ਹੋਣਾ ਚਾਹੀਦਾ। ਗੁਰੂ ਜਿਸ ਪਿੰਡ ਵਸਦਾ ਹੈ, ਅਸਲ ਘਰ ਤਾਂ ਉਹ ਹੈ। ਉਥੇ ਨਾ ਮੌਤ ਤੇ ਨਾ ਦੁੱਖ, ਬੁੱਲੇ ਲੁੱਟਣ ਦੀ ਥਾਂ ਹੈ। ਗੁਰੂ ਮੁੱਖ ਹੈ ਤੇ ਹੋਰ ਸਭ ਗੱਲਾਂ ਮਾਮੂਲੀ। ਇਹ ਗੱਲ ਯਾਦ ਰੱਖੋ, ਤੁਹਾਨੂੰ ਦੁੱਖ ਨਹੀਂ ਆ ਸਕਦਾ। ਗੁਣ ਗਾਵਤ ਤੇਰੀ ਉਤਰਸ ਮੈਲ, ਪਰ ਹਠ ਨਹੀਂ ਕਰਨਾ। ਪਤਾ ਲੱਗਾ ਸੀ ਤੁਸੀਂ ਵਿੱਦਿਆ ਪੜ੍ਹਨ ਵਿੱਚ ਹੋਰ ਤਰੱਕੀ ਕਰ ਰਹੇ ਹੋ, ਹੋਰ ਕਰੋ, ਪਰ ਵੈਸਟਰਨ ਐਜੂਕੇਸ਼ਨ ਦਾ ਭਾਵ ਪੱਛਮੀ ਵਿੱਦਿਆ ਦਾ ਇੱਕ ਵੱਡਾ ਨੁਕਸ ਹੈ ਕਿ ਇਹ ਬੰਦੇ ਨੂੰ ਨਾ ਪਦਾਰਥਕ ਸੁੱਖਾਂ ਵੱਲ ਵਧੇਰੇ ਲਿਜਾਂਦੀ ਹੈ, ਮਟੀਰੀਅਲਿਸਟਿਕ ਬਣਾ ਦਿੰਦੀ ਹੈ ਅਤੇ ਜ਼ਿੰਦਗੀ ਦੇ ਸੁੱਖ ਤੇ ਸੈਂਟੀਮੈਂਟਸ ਨਾਲ, ਭਾਵ ਜਜ਼ਬਾਤ ਨਾਲ ਮਿਲਣ ਵਾਲੇ ਸੁੱਖਾਂ ਤੋਂ ਦੂਰ ਕਰ ਦਿੰਦੀ ਹੈ। ਇਸ ਲਈ ਵਿੱਦਿਆ ਦੇ ਨਾਲ ਨਾਲ ਆਪਣੇ ਦੇਸ਼ ਦੇ ਪੁਰਾਤਨ ਕਲਚਰ ਨੇ ਜੋ ਕੁਝ ਲੱਭਾ, ਉਸ ਵੱਲ ਵੀ ਖਿਆਲ ਰੱਖਣਾ ਚਾਹੀਦਾ। ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਤੇ ਹਾਇਰ ਲਾਈਫ ਵੱਲ ਮੂੰਹ ਰੱਖਣਾ ਚਾਹੀਦਾ ਹੈ ਤਾਂ ਕਿ ਦਿਲ ਅਤੇ ਦਿਮਾਗ ਦੋਵਾਂ ਦੀ ਇੱਕੋ ਜਿਹੀ ਤਰੱਕੀ ਹੋਵੇ। ਨਿਰੀ ਦਿਮਾਗੀ ਤਰੱਕੀ ਕੋਈ ਸੁਖੀ ਕਰਨ ਵਿੱਚ ਕਾਮਯਾਬ ਨਹੀਂ ਹੁੰਦੀ। ਵਾਹਿਗੁਰੂ ਦੀ ਬਹੁਤ ਵੱਡੀ ਬਖਸ਼ਿਸ਼ ਹੋਵੇ ਤਾਂ ਹਿਰਦਾ ਪਿਆਰ ਵਿੱਚ ਰੋਂਦਾ ਹੈ। ਇਸ ਵਿੱਚ ਜਿਹੜੇ ਪਿਆਰ ਦੇ ਵਲਵਲੇ ਪੈਦਾ ਹੁੰਦੇ ਨੇ, ਇਹ ਸਗੋਂ ਜੀਵਨ ਦੀ ਲਹਿਰ ਦਾ ਸੁਰਜੀਤ ਹੋਣਾ। ਇਸ ਤੋਂ ਬਿਨਾਂ ਜੀਵਨ ਕੁਝ ਨਹੀਂ।
ਸਾਚੀ ਲਿਵੈ ਬਿਨ ਦੇਹ ਨਿਮਾਣੀ। ਲਿਵ ਤੋਂ ਬਿਨਾਂ ਪਿਆਰ ਦੇ ਵਲਵਲਿਆਂ ਦੀ ਜਾਗ ਕਿਵੇਂ ਆ ਸਕਦੀ? ਧੰਨ ਸਤਿਗੁਰੂ ਨਾਨਕ ਹੈ ਜੋ ਦਾਤਾਂ ਬਖਸ਼ਦਾ ਹੈ ਤੇ ਆਪਣੇ ਵੱਲ ਖਿੱਚ ਲੈਂਦਾ ਹੈ। ਕੂੰਜ ਭਾਵੇਂ ਕਿੰਨੀ ਦੂਰ ਹੋਵੇ, ਬੱਚਿਆਂ ਦਾ ਧਿਆਨ ਨਹੀਂ ਭੁੱਲਦੀ। ਕੂੰਜ ਦੇ ਬੱਚੇ ਮਾਂ ਦੀ ਦੂਰੀ ਵਿੱਚ ਉਸ ਦੇ ਧਿਆਨ ਦੇ ਆਸਰੇ ਪਲਦੇ ਨੇ। ਇਸੇ ਤਰ੍ਹਾਂ ਸਤਿਗੁਰੂ ਭਾਵੇਂ ਸਾਡੀਆਂ ਅੱਖਾਂ ਤੋਂ ਦੂਰ ਹੈ, ਪਰ ਸਦਾ ਸਾਨੂੰ ਯਾਦ ਰੱਖਦਾ ਹੈ। ਜੇ ਅਸੀਂ ਜਪਦੇ ਹਾਂ ਤਾਂ ਪੱਕੀ ਨਿਸ਼ਾਨੀ ਹੈ ਕਿ ਗੁਰੂ ਸਾਨੂੰ ਯਾਦ ਕਰ ਰਿਹਾ। ਨਾਨਕ ਸਤਿਗੁਰ ਸਿੱਖ ਕਉ ਜੀ ਨਾਲ ਸਮਾਰੈ। ਸਤਿਗੁਰੂ ਤੇ ਅਤ ਪਿਆਰ ਕਰਦਾ ਹੈ, ਸਾਡੇ ਜਿਹੇ ਨੀਚਾਂ ਨੂੰ ਵੀ ਯਾਦ ਕਰਕੇ ਸਿਮਰਨ ਦੀ ਦਾਤ ਬਖਸ਼ਦਾ ਹੈ। ਸੋ ਕਦੇ ਨਹੀਂ ਡੁੱਲਣਾ ਚਾਹੀਦਾ। ਉਹ ਸਦਾ ਪਿਆਰ ਦਿੰਦਾ ਹੈ। ਮਿਲਣ ਦੀ ਤਾਂਘ ਬੜੀ ਚੰਗੀ ਹੈ ਤੇ ਇਸ ਤਾਂਘ ਵਿੱਚ ਰਹਿਣਾ ਹੀ ਤੇ ਜ਼ਿੰਦਗੀ ਹੈ। ਬਾਣੀ ਪੂਰੀ ਪੜ੍ਹਨੀ ਤੇ ਸ਼ੁਕਰ ਵਿੱਚ ਰਹਿਣਾ ਸਿੱਖੀ ਦੀ ਜੜ ਪੱਕੀ ਕਰਦਾ ਹੈ। ਗੁਰੂ ਦੇ ਹਜ਼ੂਰ ਅਰਦਾਸ ਵੀ ਕਰਿਆ ਕਰੋ। ਅਰਦਾਸ ਇੱਕ ਇਹੋ ਜਿਹਾ ਜ਼ਰੀਆ ਹੈ ਜਿਹੜਾ ਗੁਰੂ ਨਾਲ ਜੋੜਦਾ ਹੈ। ਗੁਰੂ ਦੇ ਚਰਨ ਨਹੀਂ ਛੱਡਣੇ। ਗੁਰੂ ਦੇ ਚਰਨਾਂ ਵਿੱਚ ਸੱਚੇ ਸ਼ਹਿਦ ਦਾ ਸੁੰਮ ਹੈ। ਜੇ ਅਸੀਂ ਇਸ ਮਾਖਿਓ ਨੂੰ ਪਿਆਰ ਕਰੀਏ ਤਾਂ ਗੁਰੂ ਸਾਡੀ ਇਸ ਮਾਖਿਓ ਨੂੰ ਬਿਨਾਂ ਖਾਣ ਤੋਂ ਵੀ ਕਬੂਲ ਕਰ ਲੈਂਦਾ। ਸਤਿਗੁਰੂ ਸਾਡੇ ਬਿਨਾਂ ਦੇਖੇ ਸਾਡੇ ਪਿਆਰ ਦੇ ਬਣੇ ਭੋਜਨ ਵਿੱਚ ਵੀ ਰਸੀਆ ਹੁੰਦਾ। ਸਾਡੀ ਨੀਂਦ ਵਿੱਚ ਵੀ ਸਤਿਗੁਰੂ ਅੰਮ੍ਰਿਤ ਪਾ ਦਿੰਦਾ ਹੈ ਤੇ ਇਕੱਲਤਾ ਵਿੱਚ ਵੀ ਸਾਥ ਦਿੰਦਾ ਹੈ। ਆਪਣੇ ਬੱਚੇ ਦਾ ਗੁਰੂ ਆਪ ਹੀ ਸਾਥੀ ਤੇ ਰੱਖ ਹੈ। ਗੁਰੂ ਜੀ ਨੇ ਆਖਿਆ ਸੀ ਨਾ, ਆਪਣੇ ਬਾਲਕ ਆਪ ਰਖਿਅਨ ਪਾਰ ਬ੍ਰਹਮ ਗੁਰਦੇਵ। ਸਿਮਰਨ ਦਾ ਜਾਰੀ ਰਹਿਣਾ ਇਹ ਸਭ ਤੋਂ ਪਹਿਲੀ ਨਿਆਮਤ ਹੈ। ਇਸ ਵਿੱਚ ਰਸ ਦੇ ਛਿਨ ਆਉਣੇ ਇਹ ਦੂਜੀ ਨਿਆਮਤ ਹੈ। ਮਨ ਦਾ ਸੰਕਲਪ ਵਿਕਲਪ ਤੋਂ ਹਟ ਕੇ ਇਸੇ ਰਸ ਵਿੱਚ ਰਹਿਣਾ ਇਹ ਲਿਵ ਹੈ ਤੇ ਇਹ ਤੀਸਰੀ ਵੱਡੀ ਨਿਆਮਤ ਹੈ। ਸਭ ਦਾਤਾਂ ਨੇ, ਪਰ ਦਾਤਾਂ ਦਾਤੇ ਦੇ ਵਸ ਹੁੰਦੀਆਂ ਨੇ। ਮੰਗਤੇ ਦਾ ਕੰਮ ਹੈ ਝੋਲੀ ਅੱਡ ਕੇ ਮੰਗਦੇ ਰਹਿਣਾ। ਮੰਗਣਾ ਹੈ, ਅਰਦਾਸ ਕਰਨੀ। ਮੰਗਣਾ ਹੈ, ਮਨ ਨੂੰ ਗੁਰੂ ਵੱਲ ਰੱਖਣ ਦਾ ਖਿਆਲ। ਮੰਗਣਾ ਹੈ, ਮਿਲੇ ਦਾ ਸ਼ੁਕਰੀਆ ਤੇ ਫਿਰ ਮੰਗਣਾ Gurbani ਦਾ ਪਾਠ, ਵਿਚਾਰ ਕਰਨਾ, Keertan ਕਰਨਾ ਜਾਂ ਸੁਣਨਾ। ਇਹਨਾਂ ਸਾਰੀਆਂ ਕੋਸ਼ਿਸ਼ਾਂ ਨਾਲ ਲੱਗੇ ਸਹਿਜ ਧਿਆਨ ਹੁੰਦਾ ਰਹਿੰਦਾ ਤੇ ਅਭਿਆਸੀ ਇਹਨਾਂ ਸਾਰਿਆਂ ਵਿੱਚ ਵਿਚਰਦਾ। ਗੁਰੂ ਇਹ ਰੌ ਬਖਸ਼ੀ ਰੱਖੇ, ਦੂਰ ਬੈਠਿਆਂ ਦੀ ਇਹ ਅਰਦਾਸ ਹੈ।